ਹਾਂਜੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰਾਤ ਤੋਂ ਹੀ ਕਾਫੀ ਬਾਰਿਸ਼ ਹੋ ਰਹੀ ਆ ਜੀ, ਜਿਹਦੇ ਕਰਕੇ ਅੱਜ ਟਿਫਨ ਜਿਹੜੇ ਆ ਪੈਕ ਕਰਨ ਦੇ ਵਿੱਚ ਵੀ ਕਾਫੀ ਮੁਸ਼ਕਲਾਂ ਆਈਆਂ। ਤੇ ਪਹਿਲਾਂ ਤਾਂ ਆਪਾਂ ਨੂੰ ਬਹੁਤ ਵੱਡੀਆਂ ਮੁਸ਼ਕਲਾਂ ਹੁੰਦੀਆਂ ਸੀਗੀਆਂ, ਕਿਉਂਕਿ ਆਪਣੇ ਕੋਲ ਜਿਹੜੀ ਕਿਚਨ ਆ ਜਿੱਥੇ ਖਾਣਾ ਬਣਦਾ ਸੀਗਾ, ਬਹੁਤ ਛੋਟੀ ਸੀਗੀ ਤੇ ਖਾਣਾ ਜਿਹੜਾ ਪੈਕ ਆ ਉਹ ਵੀ ਬਾਹਰੇ ਹੁੰਦਾ ਸੀ। ਜਦੋਂ ਇਦਾਂ ਦੇ ਮੀਂਹ ਦੇ ਮੌਸਮ ਹੁੰਦੇ ਸੀ, ਉਹਦੇ ਵਿੱਚ ਬੜੀ ਵੱਡੀ ਸਮੱਸਿਆ ਹੁੰਦੀ ਸੀਗੀ ਕਿ ਮੀਂਹ ਦੇ ਵਿੱਚ ਖਾਣਾ ਆਪਾਂ ਪੈਕ ਕਿੱਦਾਂ ਕਰਨਾ, ਬਣਾਉਣਾ ਕਿੱਥੇ ਆ। ਤੇ ਗੁਰੂ ਸਾਹਿਬ ਦੀ ਕਿਰਪਾ ਹੋਈ ਆ, ਜਿਹਦੇ ਨਾਲ ਸਾਡੀ ਜਿਹੜੀ ਇਹ ਕਿਚਨ ਆ ਲਗਭਗ ਕਾਫੀ ਹੱਦ ਤੱਕ ਬਣ ਕੇ ਜਿਹੜੀ ਆ 70-80% ਜਿਹੜੀ ਕੰਪਲੀਟ ਹੋ ਗਈ ਆ। ਅੱਜ ਵੀ ਤੁਸੀਂ ਦੇਖ ਰਹੇ ਆ, ਉਹਦਾ ਜਿਹੜਾ ਥੱਲੇ ਵਾਲਾ ਫਰਸ਼ ਆ ਉਹ ਪੈ ਰਿਹਾ। ਆਜੋ ਜੀ, ਤੁਹਾਨੂੰ ਦਿਖਾਲਦੇ ਆ। ਇਹ ਕੱਲ੍ਹ ਦੇ ਵੀਰ ਸਾਡੇ ਲੱਗੇ ਹੋਏ ਆ ਪਾਉਣ। ਅੰਦਰ ਜਿਹੜਾ ਫਰਸ਼ ਆ ਕਿਚਨ ਦਾ ਰਹਿੰਦਾ ਸੀਗਾ, ਉਹ ਪਾਇਆ ਜਾ ਰਿਹਾ, ਬਜਰੀ ਉਹਦੇ ਵਿੱਚ ਪਾਈ ਜਾ ਰਹੀ ਆ। ਇਹ ਸੰਗਤ ਜੀ, ਸਾਰਾ ਹੀ ਏਰੀਆ ਜਿੰਨਾ ਵੀ ਤੁਸੀਂ ਦੇਖ ਰਹੇ ਆ, ਇਹ ਕਿਚਨ ਦਾ ਏਰੀਆ ਜਿਹੜਾ ਹਾਲ ਸਾਡਾ ਕਿਚਨ ਵਾਲਾ ਇਹ ਬਣ ਕੇ ਸਾਰਾ ਤਿਆਰ ਹੋ ਗਿਆ। ਇਹਦਾ ਹੁਣ ਜਿਹੜਾ ਕੱਚਾ ਫਰਸ਼ ਹੈ ਉਹ ਕੀਤਾ ਜਾ ਰਿਹਾ ਤੇ ਇਸ ਤੋਂ ਬਾਅਦ ਇਹਦੇ ਤੇ ਟਾਈਲਾਂ ਲਗਾਈਆਂ ਜਾਊਗੀਆਂ, ਜੋ ਕੰਧਾਂ ਦੇ ਉੱਤੇ ਵੀ, ਇਹਦੇ ਤੇ ਵੀ ਟਾਈਲਾਂ ਲਾ ਕੇ ਤਕਰੀਬਨ ਮੈਨੂੰ ਲੱਗਦਾ 15-20 ਦਿਨ ਦੇ ਵਿੱਚ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਸਾਰਾ ਬਣ ਕੇ ਤਿਆਰ ਹੋ ਜਾਊਗਾ ਤੇ ਇੱਥੇ ਸਾਰੀਆਂ ਸੇਵਾਵਾਂ ਫਿਰ ਜਿਹੜੀਆਂ ਸ਼ੁਰੂ ਹੋ ਜਾਊਗੀਆਂ। ਕਿਉਂਕਿ ਪਹਿਲਾਂ ਆਪ ਜੀ ਨੇ ਵੀਡੀਓ ਦੇ ਵਿੱਚ ਦੇਖਿਆ ਹੋਊਗਾ, ਜਦੋਂ ਸਾਡੀ ਕਿਚਨ ਛੋਟੀ ਹੁੰਦੀ ਸੀ, ਪਹਿਲਾਂ ਸਿਰਫ ਇੱਥੇ 15 ਕੁ ਫੁੱਟ ਦੀ ਕਿਚਨ ਸੀਗੀ, ਉਹਦੇ ਵਿੱਚ ਬਹੁਤ ਵੱਡੀ ਸਮੱਸਿਆ ਆਉਂਦੀ ਸੀ। ਖਾਣਾ ਬਣਾਉਣਾ ਹੀ ਬੜਾ ਮੁਸ਼ਕਲ ਸੀ, ਪੈਕ ਕਰਨਾ ਜਾਂ ਹੋਰ ਉਹਦੇ ਜਿੰਨੇ ਵੀ ਕਾਰਜ ਆ ਉਹ ਤਾਂ ਬੜੇ ਦੂਰ ਦੀ ਗੱਲ ਸੀਗੀ, ਬਣਾਉਣੇ ਲਈ ਵੀ ਬੜੀ ਸਮੱਸਿਆ ਸਾਨੂੰ ਆਉਂਦੀ ਸੀ। ਤੇ ਹੁਣ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਲਗਭਗ ਇਹ 2500 ਸਕੁਏਅਰ ਫੀਟ ਦੇ ਵਿੱਚ ਇਹ ਜਿਹੜੀ ਕਿਚਨ ਆ ਇਹ ਬਣ ਕੇ ਤਿਆਰ ਹੋ ਗਈ ਆ। ਤੇ ਇਹ ਜਿਹੜਾ ਸਾਰਾ ਏਰੀਆ ਤੁਸੀਂ ਦੇਖ ਰਹੇ ਆ, ਇੱਧਰ ਇਹ ਭੱਠੀਆਂ ਲਗਾਈਆਂ ਜਾਊਗੀਆਂ। ਇਹ ਭੱਠੀਆਂ ਦੇ ਲਈ ਬਣਾਇਆ ਗਿਆ ਇਹਦੇ ਵਿੱਚ, ਕਿਉਂਕਿ ਪਤੀਲੇ ਜਿਹੜੇ ਆ ਕਾਫੀ ਭਾਰੇ ਹੁੰਦੇ ਆ, ਉਹਨਾਂ ਨੂੰ ਚੱਕਣਾ, ਲਿਜਾਉਣਾ, ਲਿਜਾਣਾ ਬੜਾ ਮੁਸ਼ਕਲ ਆ। ਉਹਦੇ ਲਈ ਸਾਰਾ ਇਹਦਾ ਜਿਹੜਾ ਪਾਣੀ ਦਾ ਪ੍ਰਬੰਧ ਆ, ਇੱਥੇ ਪਤੀਲਿਆਂ ਦੇ ਉੱਪਰ ਹੀ ਕਰ ਦਿੱਤਾ ਗਿਆ, ਤਾਂ ਜੋ ਜਿੰਨੀ ਜ਼ਰੂਰਤ ਹੈ ਉੱਥੋਂ ਹੀ ਪਾਣੀ ਪਾਇਆ ਜਾਵੇ, ਦਾਲ 'ਚ, ਸਬਜ਼ੀ 'ਚ ਜਾਂ ਕੋਈ ਹੋਰ ਚੀਜ਼ ਬਣਦੀ ਆ, ਖੀਰ, ਸੇਮੀਆਂ, ਜਿਹ 'ਚ ਵੀ ਬਣ ਕੇ ਪਾਣੀ ਦੀ ਜ਼ਰੂਰਤ ਆ, ਉਹ ਆਪਾਂ ਇੱਥੋਂ ਹੀ ਉਹਦੇ ਵਿੱਚ ਪਾ ਸਕਦੇ ਆ। ਤੇ ਇਹਦੇ ਨਾਲ ਹੀ ਜਿਹੜੀ ਗੈਸ ਦੀ ਸਪਲਾਈ ਆ, ਸੇਫਟੀ ਨੂੰ ਦੇਖਦੇ ਆ, ਕਿਉਂਕਿ ਅੰਦਰ ਜਦੋਂ ਸਿਲੰਡਰ ਇੰਨੇ ਪਏ ਸੀ ਤਾਂ ਉਹ ਕੋਈ ਜ਼ਿਆਦਾ ਸੇਫ ਨਹੀਂ ਸੀ, ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਆ। ਉਹਨੂੰ ਦੇਖਦੇ ਆ ਜਿਹੜੀ ਇਹਦੀ ਗੈਸ ਦੀ ਸਪਲਾਈ ਆ, ਉਹ ਵੀ ਸਾਰੀ ਅੰਡਰਗਰਾਉਂਡ ਕਰ ਦਿੱਤੀ ਗਈ ਆ। ਜੋ ਗੈਸ ਬੈਂਕ ਆ ਉਹ ਬਾਹਰ ਇੱਕ ਸਾਈਡ ਤੇ ਅਲੱਗ ਬਣਾਤੀ ਆ। ਇੱਥੇ ਸਿਰਫ ਅੰਡਰਗਰਾਉਂਡ ਪਾਈਪਾਂ ਦੇ ਵਿੱਚ ਆਪਾਂ ਨੂੰ ਸਪਲਾਈ ਆਊਗੀ, ਜਿੰਨੀ ਜ਼ਰੂਰਤ ਆ, ਜਿੱਥੇ ਜ਼ਰੂਰਤ ਆ, ਆਪਾਂ ਉਹ ਵਰਤ ਸਕਦੇ ਆ। ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ 15-20 ਦਿਨ ਦੇ ਵਿੱਚ ਇਹ ਕਿਚਨ ਜਿਹੜੀ ਆ ਬਹੁਤ ਸੋਹਣੀ ਬਣ ਕੇ ਤਿਆਰ ਹੋ ਜਾਊਗੀ। ਉਹਦੇ ਲਈ ਮੈਂ ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਨ੍ਹਾਂ ਦੇ ਵੱਲੋਂ ਇਸ ਰਸੋਈ ਨੂੰ ਬਣਾਉਣ ਦੇ ਲਈ ਸਹਿਯੋਗ ਆਏ ਆ।
ਭੈਣ ਜੀ ਹਰਪਾਲ ਕੌਰ ਜੀ, ਭਾਜੀ ਗੁਰਦੇਵ ਸਿੰਘ ਜੀ ਹੁਣੀ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ, ਜਿਨ੍ਹਾਂ ਦੇ ਸਹਿਯੋਗ ਦੇ ਸਦਕਾ ਤੇ ਜਿਨ੍ਹਾਂ ਦੇ ਹੌਸਲੇ ਦੇ ਸਦਕਾ ਅਸੀਂ ਇਹ Guru Ki Rasoi ਦੀ ਜਿਹੜੀ ਜੋ ਕਿਚਨ ਦੀ ਤਿਆਰੀ ਉਹਨਾਂ ਦੇ ਹੌਸਲੇ ਦੇ ਸਦਕਾ ਹੀ ਸ਼ੁਰੂ ਕੀਤੀ ਸੀ, ਕਿਉਂਕਿ ਭੈਣ ਜੀ ਹੁਣੀ ਸਾਨੂੰ ਕਿਹਾ ਸੀ ਕਿ ਤੁਸੀਂ ਸ਼ੁਰੂ ਕਰੋ, ਅਸੀਂ ਤੁਹਾਡੇ ਨਾਲ ਹਰੇਕ ਤਰ੍ਹਾਂ ਦੀ ਸਪੋਰਟ ਦੇ ਵਿੱਚ ਤੁਹਾਡੇ ਨਾਲ ਖੜ੍ਹੇ ਹਾਂ। ਉਹਨਾਂ ਦੇ ਹੌਸਲੇ ਨਾਲ ਸਟਾਰਟ ਕੀਤੀ ਸੀ। ਤੇ ਉਸ ਦੇ ਨਾਲ ਸਾਡੇ ਨਗਰ ਤੋਂ ਸੋਨੂ ਵੀਰ ਸਾਡਾ ਯੂਕੇ ਤੋਂ, ਉਹ ਵੀਰ ਨੇ ਵੱਡੇ ਸਹਿਯੋਗ ਪਾਏ ਇਹਦੇ ਵਿੱਚ। ਸਰਦਾਰ ਜਸਵਿੰਦਰ ਸਿੰਘ ਜੀ ਦੀ ਬੇਟੀ, ਹਰਮਨਵੀਰ ਦੀ ਭੈਣ, ਉਸ ਭੈਣ ਵੱਲੋਂ ਵੀ ਕਾਫੀ ਵੱਡੇ ਸਹਿਯੋਗ ਪਾਏ ਗਏ ਇਸ ਕਿਚਨ ਨੂੰ ਨੇਪਰੇ ਚਾੜ੍ਹਨ ਦੇ ਲਈ। ਇਸੇ ਤਰ੍ਹਾਂ ਨੰਗਲ ਪਿੰਡ ਤੋਂ ਸਰਦਾਰ ਸਤਨਾਮ ਸਿੰਘ ਜੀ USA ਤੋਂ, ਸਾਰਿਆਂ ਸੰਗਤ ਦੇ ਸਹਿਯੋਗ ਦੇ ਨਾਲ ਜਿਹੜੀ ਆ ਇਹ ਕਿਚਨ ਬਣ ਕੇ ਜਿਹੜੀ ਆ ਤਿਆਰ ਹੋ ਰਹੀ ਆ। ਤੇ ਅਸੀਂ ਸਮੁੱਚੇ ਹੀ ਸੇਵਾਦਾਰ ਵੀਰਾਂ ਵੱਲੋਂ ਤੇ ਜਿੰਨੇ ਵੀ ਪਰਿਵਾਰਾਂ ਤੱਕ ਖਾਣਾ ਪਹੁੰਚਦਾ, ਉਹਨਾਂ ਸਾਰਿਆਂ ਦੇ ਵੱਲੋਂ ਹੀ ਸਾਰੇ ਹੀ ਸੇਵਾਦਾਰ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਕਿਚਨ ਜਿਹੜੀ ਆ ਉਹ ਬਣ ਕੇ ਤਿਆਰ ਹੋਈ ਆ ਜੀ। ਸੰਗਤ ਜੀ, ਗੁਰੂ ਸਾਹਿਬ ਦੇ ਅੱਗੇ ਅਰਦਾਸ ਬੇਨਤੀ ਕਰਿਓ ਕਿ ਗੁਰੂ ਸਾਹਿਬ ਇਸੇ ਤਰ੍ਹਾਂ ਕਿਰਪਾ ਬਣਾਈ ਰੱਖਣ ਤੇ ਇਸੇ ਤਰ੍ਹਾਂ Guru Ki Rasoi ਦੀਆਂ ਸੇਵਾਵਾਂ ਲੈਂਦੇ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।